ਮੈਂ ਭੁੱਖਾ ਤਿਹਾਇਆ ਰਹਿ ਜਾਵਾਂਗਾ, ਪਰ ਦਰਸ਼ਨਾਂ ਤੋਂ ਬਿਨਾਂ ਖਾਲੀ ਵਾਪਸ ਨਹੀਂ ਮੁੜਾਂਗਾ। ਜਿਸ ਤਰ੍ਹਾਂ ਭੀਖਮ ਸ਼ਾਹ ਫਕੀਰ ਬਾਲਾ ਪ੍ਰੀਤਮ ਦੇ ਚਰਨਾਂ ਦੇ ਵਿੱਚ ਆਪਣੇ ਵਲਵਲੇ ਸਾਂਝੇ ਕਰ ਰਿਹਾ ਹੈ, ਢਾਡੀ ਜੱਥਾ ਇਉਂ ਗਾ ਰਿਹਾ।
ਚੱਲ ਕੇ ਮੈਂ ਆਇਆ ਬੜੀ ਦੂਰ ਮੇਰਾ ਵਾਲਿਆ, ਚੱਲ ਕੇ ਮੈਂ ਆਇਆ ਬੜੀ ਦੂਰ ਮੇਰਾ ਵਾਲਿਆ, ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ, ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ, ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ। ਬੜਾ ਚਿਰ ਪੜ੍ਹੀ ਮੈਂ ਨਮਾਜ਼ ਤੇਰੇ ਨਾਮ ਦੀ,
ਪੱਲੇ ਵਿੱਚ ਬੰਨ੍ਹੀ ਫਿਰਾਂ ਲਾਜ ਤੇਰੇ ਨਾਮ ਦੀ।
ਬੜਾ ਚਿਰ ਪੜ੍ਹੀ ਮੈਂ ਨਮਾਜ਼ ਤੇਰੇ ਨਾਮ ਦੀ,
ਪੱਲੇ ਵਿੱਚ ਬੰਨ੍ਹੀ ਫਿਰਾਂ ਲਾਜ ਤੇਰੇ ਨਾਮ ਦੀ।
ਦਰ ਉੱਤੇ ਆਏ ਨੂੰ ਨਾ ਘੂਰ ਮੇਰਾ ਵਾਲਿਆ, ਦਰ ਉੱਤੇ ਆਏ ਨੂੰ ਨਾ ਘੂਰ ਮੇਰਾ ਵਾਲਿਆ।
ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ, ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ।
ਉਮਰਾਂ ਲੰਘਾ ਕੇ ਚੰਨ ਚੜ੍ਹਿਆ ਈਦ ਦਾ, ਦਰ ਉੱਤੇ ਮਰ ਜੂ ਪਿਆਸਾ ਤੇਰੀ ਦੀਦ ਦਾ, ਪਿਆਸਾ ਤੇਰੀ ਦੀਦ ਦਾ।
ਉਮਰਾਂ ਲੰਘਾ ਕੇ ਚੰਨ ਚੜ੍ਹਿਆ ਈਦ ਦਾ, ਦਰ ਉੱਤੇ ਮਰ ਜੂ ਪਿਆਸਾ ਤੇਰੀ ਦੀਦ ਦਾ, ਪਿਆਸਾ ਤੇਰੀ ਦੀਦ ਦਾ।
ਉਮਰਾਂ ਲੰਘਾ ਕੇ ਚੰਨ ਚੜ੍ਹਿਆ ਈਦ ਦਾ, ਦਰ ਉੱਤੇ ਮਰ ਜੂ ਪਿਆਸਾ ਤੇਰੀ ਦੀਦ ਦਾ, ਪਿਆਸਾ ਤੇਰੀ ਦੀਦ ਦਾ।
ਉਮਰਾਂ ਲੰਘਾ ਕੇ ਚੰਨ ਚੜ੍ਹਿਆ ਈਦ ਦਾ, ਦਰ ਉੱਤੇ ਮਰ ਜੂ ਪਿਆਸਾ ਤੇਰੀ ਦੀਦ ਦਾ, ਪਿਆਸਾ ਤੇਰੀ ਦੀਦ ਦਾ।
ਮੁੜ ਨਹੀਂ ਤੂੰ ਹੁਣ ਮਜਬੂਰ ਮੇਰਾ ਵਾਲਿਆ, ਮੁੜ ਨਹੀਂ ਤੂੰ ਹੁਣ ਮਜਬੂਰ ਮੇਰਾ ਵਾਲਿਆ।
ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ, ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ।
ਭੁੱਲੇ ਨਾ ਭੁਲਾਈ ਉਹ ਪਹਾੜੀ ਕੋਹ ਤੂਰ ਦੀ,
ਜਿਸ ਉੱਤੇ ਪਈ ਸੀ ਝਲਕ ਤੇਰੇ ਨੂਰ ਦੀ।
ਭੁੱਲੇ ਨਾ ਭੁਲਾਈ ਉਹ ਪਹਾੜੀ ਕੋਹ ਤੂਰ ਦੀ,
ਜਿਸ ਉੱਤੇ ਪਈ ਸੀ ਝਲਕ ਤੇਰੇ ਨੂਰ ਦੀ।
ਰਹਿਮਤਾਂ ਦੀ ਹੋਈ ਜਿੱਥੇ ਪੂਰ ਮੇਰਾ ਵਾਲਿਆ, ਰਹਿਮਤਾਂ ਦੀ ਹੋਈ ਜਿੱਥੇ ਪੂਰ ਮੇਰਾ ਵਾਲਿਆ।
ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ, ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ।
ਮੱਕੇ ਵਿੱਚ ਆਵੇਂ ਭਾਵੇਂ ਪਟਣੇ 'ਚ ਆਏਗਾ, ਭਗਤਾਂ ਦੇ ਕੋਲੋਂ ਦੱਸ ਕਿਵੇਂ ਲੁਕ ਜਾਏਗਾ, ਤੂੰ ਕਿਵੇਂ ਲੁਕ ਜਾਏਗਾ।
ਮੱਕੇ ਵਿੱਚ ਆਵੇਂ ਭਾਵੇਂ ਪਟਨੇ 'ਚ ਆਏਗਾ, ਭਗਤਾਂ ਦੇ ਕੋਲੋਂ ਦੱਸ ਕਿਵੇਂ ਲੁਕ ਜਾਏ, ਦੱਸ ਕਿਵੇਂ ਲੁਕ ਜਾਏਗਾ।
ਮੱਕੇ ਵਿੱਚ ਆਵੇਂ ਭਾਵੇਂ ਪਟਨੇ 'ਚ ਆਏਗਾ, ਭਗਤਾਂ ਦੇ ਕੋਲੋਂ ਦੱਸ ਕਿਵੇਂ ਲੁਕ ਜਾਏਗਾ, ਤੂੰ ਕਿਵੇਂ ਲੁਕ ਜਾਏਗਾ।
ਮੱਕੇ ਵਿੱਚ ਆਵੇਂ ਭਾਵੇਂ ਪਟਨੇ 'ਚ ਆਏਗਾ, ਭਗਤਾਂ ਦੇ ਕੋਲੋਂ ਦੱਸ ਕਿਵੇਂ ਲੁਕ ਜਾਏ, ਦੱਸ ਕਿਵੇਂ ਲੁਕ ਜਾਏਗਾ।
ਜਿਨ੍ਹਾਂ ਨੂੰ ਹੈ ਨਾਮ ਦਾ ਸਰੂਰ ਮੇਰਾ ਵਾਲਿਆ, ਜਿਨ੍ਹਾਂ ਨੂੰ ਹੈ ਨਾਮ ਦਾ ਸਰੂਰ ਮੇਰਾ ਵਾਲਿਆ।
ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ, ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ।
ਛਿਪਦੇ ਦੇ ਵਿੱਚ ਮੈਥੋਂ ਸਜਦਾ ਕਰਾ ਕਿਤੇ,
ਚੜ੍ਹਦੇ ਚ ਆ ਗਿਆ ਭੁਲੇਖਾ ਜਿਹਾ ਪਾ ਕਿਤੇ।
ਛਿਪਦੇ ਦੇ ਵਿੱਚ ਮੈਥੋਂ ਸਜਦਾ ਕਰਾ ਕਿਤੇ,
ਚੜ੍ਹਦੇ ਚ ਆ ਗਿਆ ਭੁਲੇਖਾ ਜਿਹਾ ਪਾ ਕਿਤੇ।
ਸੇਵਕਾਂ ਤੋਂ ਕੱਸਦਾ ਗਰੂਰ ਮੇਰਾ ਵਾਲਿਆ, ਸੇਵਕਾਂ ਤੋਂ ਕੱਸਦਾ ਗਰੂਰ ਮੇਰਾ ਵਾਲਿਆ।
ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ, ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ।
ਸ਼ਹਿਨਸ਼ਾਹ ਮੈਂ ਛੱਪੜੀ ਚੋਂ ਤਰ ਹੋਣ ਆ ਨਜ਼ਰ ਤੋਂ ਨਜ਼ਰੀ ਨਿਹਾਲ ਹੋਣ ਆ ਗਿਆ, ਨਿਹਾਲ ਹੋਣ ਆ ਗਿਆ।
ਸ਼ਹਿਨਸ਼ਾਹ ਮੈਂ ਛੱਪੜੀ ਚੋਂ ਤਾਲ ਹੋਣ ਆ ਗਿਆ, ਨਜ਼ਰ ਤੋਂ ਨਜ਼ਰੀ ਨਿਹਾਲ ਹੋਣ ਆ ਗਿਆ, ਨਿਹਾਲ ਹੋਣ ਆ ਗਿਆ।
ਸ਼ਹਿਨਸ਼ਾਹ ਮੈਂ ਛੱਪੜੀ ਚੋਂ ਤਾਲ ਹੋਣ ਆ ਗਿਆ, ਨਜ਼ਰ ਤੋਂ ਨਜ਼ਰੀ ਨਿਹਾਲ ਹੋਣ ਆ ਗਿਆ, ਨਿਹਾਲ ਹੋਣ ਆ ਗਿਆ।
ਸ਼ਹਿਨਸ਼ਾਹ ਮੈਂ ਛੱਪੜੀ ਤੋਂ ਤਾਲ ਹੋਣ ਆ ਗਿਆ, ਨਜ਼ਰ ਤੋਂ ਨਜ਼ਰੀ ਨਿਹਾਲ ਹੋਣ ਆ ਗਿਆ, ਨਿਹਾਲ ਹੋਣ ਆ ਗਿਆ।
ਹੋਇਆ ਅਲਬੇਲਾ ਚੂਰੋ ਚੂਰ ਮੇਰਾ ਵਾਲਿਆ,
ਹੋਇਆ ਅਲਬੇਲਾ ਚੂਰੋ ਚੂਰ ਮੇਰਾ ਵਾਲਿਆ। ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ, ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ, ਮੁਖ ਤੇਰਾ ਵੇਖਣਾ ਜ਼ਰੂਰ ਮੇਰਾ ਵਾਲਿਆ।